ਅੱਜ ਲੁਧਿਆਣਾ ਦੇ ਗਵਰਮੈਂਟ ਕਾਲਜ ਲੜਕੀਆਂ ਦੇ ਵਿੱਚ ਅੱਜ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਲੈ ਕੇ ਵੱਡਾ ਪ੍ਰੋਗਰਾਮ ਕੀਤਾ ਗਿਆ, ਜਿਸ ਦੇ ਵਿੱਚ ਮੁੱਖ ਮਹਿਮਾਨ ਵਜੋਂ ਮਸ਼ਹੂਰ ਪੰਜਾਬੀ ਸਿੰਗਰ ਹੈਪੀ ਰਾਏ ਕੋਠੀ, ਮਸ਼ਹੂਰ ਹਾਕੀ ਪਲੇਅਰ ਅਤੇ ਏਸੀਪੀ ਸਰਬਜੀਤ ਸਿੰਘ ਅਤੇ ਹੋਰ ਪਤਵੰਤੇ ਸੱਜਣ ਪਹੁੰਚੇ। ਇਸ ਮੌਕੇ ਪੰਜਾਬ ਦੇ ਵਿੱਚ ਨਸ਼ਿਆਂ ਦੇ ਖਾਤਮੇ ਨੂੰ ਲੈ ਕੇ ਵਿਚਾਰ ਚਰਚਾ ਕੀਤੀ ਗਈ ਅਤੇ ਕਾਲਜ ਦੀ ਵਿਦਿਆਰਥਣਾਂ ਵੱਲੋਂ ਇਸ ਪ੍ਰੋਗਰਾਮ ਨੂੰ ਭਰਪੂਰ ਪਿਆਰ ਦਿੱਤਾ ਗਿਆ।
ਬਿਲਕੁਲ ਜੀ, ਨਸ਼ੇ ਬਹੁਤ ਮਾੜੀ ਚੀਜ਼ ਆ ਅਤੇ ਸਰਕਾਰ ਇਹਦੇ ਲਈ ਜਿਹੜੇ ਉਪਰਾਲੇ ਕਰ ਰਹੀ ਹੈ। ਸਰਕਾਰ ਵੱਲੋਂ ਅੱਜ ਫੰਕਸ਼ਨ ਰਖਾਇਆ ਗਿਆ ਅਤੇ ਅਸੀਂ ਸਾਰੇ ਪਹੁੰਚੇ ਹਾਂ। ਅਸੀਂ ਅਸੀਂ ਚਾਹੁੰਦੇ ਹਾਂ ਕਿ ਸਾਰਾ ਪੰਜਾਬ, ਸਾਰਾ ਸੰਸਾਰ ਹੀ ਨਸ਼ਾ ਮੁਕਤ ਹੋਵੇ ਅਤੇ ਅਸੀਂ ਇਸ ਨਸ਼ਾ ਮੁਕਤ ਪੰਜਾਬ ਲਈ ਸਾਨੂੰ ਜਿੱਥੇ ਜਿੱਥੇ ਵੀ ਜਾਣਾ ਪਿਆ, ਅਸੀਂ ਜਾਵਾਂਗੇ ਜੀ।
ਬੱਚੇ ਪਤਾ ਬਹੁਤ ਦੇਰ ਦੇ ਬਿਠਾਏ ਹੋਏ ਆ।
ਜਿਹੜੀ ਸਰਕਾਰ ਕਦਮ ਚੁੱਕ ਰਹੀ ਹੈ, ਉਸਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਚੰਗਾ ਲੱਗਿਆ ਜੀ ਮੈਨੂੰ, ਨਹੀਂ ਤਾਂ ਕਦੇ ਕਿਤੇ ਵੈਸੇ ਕਿਸੇ ਫੰਕਸ਼ਨ ਲਈ ਜਾਣ ਦਾ ਫੋਨ ਆਉਂਦਾ ਹੁੰਦਾ ਅਤੇ ਜਦੋਂ ਇਸ ਚੀਜ਼ ਦਾ ਫੋਨ ਆਇਆ ਕਿ ਇੱਦਾਂ ਨਸ਼ੇ ਵਿਰੁੱਧ ਹੋ ਰਿਹਾ ਅਤੇ ਅਸੀਂ ਝੱਟ 'ਚ ਤਿਆਰ ਹੋ ਕੇ ਆਏ ਹਾਂ।
ਜੀ। ਜਿੱਦਾਂ ਬਾਲੀਵੁੱਡ ਹੋਇਆ, ਤੁਸੀਂ ਆਪ ਪੂਰੀ ਸਪੋਰਟ ਹੈਗੀ ਇਸ ਮੁਹਿੰਮ ਨੂੰ?
ਬਿਲਕੁਲ ਬਿਲਕੁਲ, ਮੈਂ ਤਾਂ ਜੀ ਮਤਲਬ ਹਰ ਹਾਲ ਹਾਜ਼ਰ ਹਾਂ ਜੀ, ਜਿੱਥੇ ਵੀ ਜਿੱਥੇ ਵੀ ਜ਼ਰੂਰਤ ਪਵੇ ਅਸੀਂ ਹਾਜ਼ਰ ਹਾਂ।
ਵੱਖ-ਵੱਖ ਜਗ੍ਹਾ 'ਤੇ ਇਵੈਂਟਸ ਆਰਗੇਨਾਈਜ਼ ਕਰਵਾਏ ਜਾ ਰਹੇ ਆ। ਸੋ ਉਸੇ ਹੀ ਲੜੀ ਦੇ ਵਿੱਚ ਜਿਹੜਾ ਇੱਥੇ ਗਵਰਮੈਂਟ ਕਾਲਜ ਲੁਧਿਆਣਾ ਦੇ ਵਿੱਚ ਵੀ ਇਵੈਂਟ ਜਿਹੜਾ ਆਰਗੇਨਾਈਜ਼ ਕਰਵਾਇਆ ਜਾ ਰਿਹਾ, ਅਤੇ ਮੈਂ ਸਮਝਦਾ ਕਿ ਇਸ ਤਰ੍ਹਾਂ ਦੇ ਇਵੈਂਟਸ ਦੇ ਨਾਲ ਅਸੀਂ ਜਿਹੜਾ ਪੰਜਾਬ ਦੀ ਯੂਥ ਹੈਗੀ ਆ, ਜਿਹੜੀ ਇੰਡਲਜ ਹੈਗੀ ਆ ਡਰੱਗਸ ਦੇ ਵਿੱਚ, ਉਹਨਾਂ ਨੂੰ ਬਾਹਰ ਕੱਢਣ ਲਈ ਅਤੇ ਹੋਰ ਇਹਦੇ ਵਿੱਚ ਨਾ ਜਿਹੜੇ ਆ ਇੰਡਲਜ ਹੋਣ, ਉਹਨਾਂ ਨੂੰ ਬਚਾਉਣ ਵਾਸਤੇ ਇਹ ਬੜਾ ਹੀ ਅੱਛਾ ਇਵੈਂਟਸ ਹੈਗੇ ਨੇ। ਤੁਸੀਂ ਪਿਛਲੇ ਸਮੇਂ ਦੇ ਵਿੱਚ ਦੇਖਿਆ ਵੀ ਹੋਊਗਾ ਕਿ ਜਦੋਂ ਪੰਜਾਬ ਪੁਲਿਸ ਵੱਲੋਂ ਇਹਦੇ ਵਿੱਚ ਕਾਫੀ ਜਿਹੜੇ ਡਰੱਗ ਸਮਗਲਰਸ, ਸਪਲਾਇਰਸ ਜੋ ਹੈਗੇ ਨੇ, ਉਹਨਾਂ ਨੂੰ ਅਰੈਸਟ ਵੀ ਕੀਤਾ ਗਿਆ, ਅਤੇ ਨਾਲ ਦੇ ਨਾਲ ਹੀ ਪੰਜਾਬ ਪੁਲਿਸ ਵੱਲੋਂ ਜਿਹੜਾ ਹੈਗਾ ਇਹਦੇ ਵਿੱਚ ਪ੍ਰੀਵੈਂਟਿਵ ਵੀ ਕਾਫੀ ਮੇਜਰਸ ਜਿਹੜੇ ਅਡੋਪਟ ਕੀਤੇ ਗਏ ਨੇ।
ਹਾਂਜੀ, ਜਿਹੜੀ ਹੈਗੀ ਪੰਜਾਬ ਗਵਰਨਮੈਂਟ, ਇਹਨਾਂ ਦਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦੇ ਅੰਡਰ ਇਹਨਾਂ ਦਾ ਅੱਜ ਜਿਹੜਾ ਫੰਕਸ਼ਨ ਹੈ ਸਾਡੇ ਕਾਲਜ 'ਚ ਹੈ, ਯੂਥ ਨੂੰ ਸੇਧ ਦੇਣ ਲਈ ਕਿ ਜਿਹੜੇ ਨਸ਼ੇ ਹੈ ਇਹਨਾਂ ਦੀ ਬਹੁਤ ਜ਼ਿਆਦਾ ਖਰਾਬੀ ਹੈ, ਸਾਨੂੰ ਨਹੀਂ ਯੂਜ਼ ਕਰਨੇ ਚਾਹੀਦੇ, ਸਾਨੂੰ ਆਪਣੀ ਸਿਹਤ ਅਤੇ ਸਮਾਜ ਦਾ ਧਿਆਨ ਰੱਖਣਾ ਚਾਹੀਦਾ।
ਜੀ। ਜੀ।